ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਬਾਬਾ ਜੀ ਨੇ ਕਿਹੜਾ ਇੱਕ ਸ਼ਬਦ ਜਪਣ ਦੇ ਲਈ ਦੱਸਿਆ ਹੈ ਤੇ ਜਪਣ ਵਾਲੇ ਦੇ ਸਾਰੇ ਕਾਰਜ ਰਾਸ ਹੋ ਗਏ ਹਨ। ਬਾਬਾ ਜੀ ਨਾਨਕਸਰ ਕਲੇਰਾਂ ਵਾਲੇ ਨਾਨਕਸਰ ਕਲੇਰਾਂ ਵਿਖੇ ਬਿਰਾਜਮਾਨ ਹਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਭ ਲੈਂਦੀਆਂ ਹਨ। ਬਾਬਾ ਨੰਦ ਸਿੰਘ ਜੀ ਦੀ ਬਰਸੀ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦੇ ਭੋਗ ਪਾਏ। ਉਪਰੰਤ ਬਾਬਾ ਈਸ਼ਰ ਸਿੰਘ ਜੀ ਨੇ ਆਪ ਬਚਨ ਕੀਤੇ ਅਤੇ ਬਚਨ ਕਰਦਿਆਂ ਕਹਿਣ ਲੱਗੇ, ਸਮਾਂ ਬੜਾ ਖਤਰਨਾਕ ਆ ਰਿਹਾ ਹੈ, ਇਸ ਦੇ ਵਾਸਤੇ ਹੋਰ ਕੁਝ ਸਮਾਂ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਣਗੀਆਂ ਅਤੇ ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰ ਦਿੱਤੀ ਤਾਂ ਹੋਰ ਅਖੰਡ ਪਾਠ ਸਾਹਿਬ ਰੱਖੇ ਗਏ, ਜੋ ਕਿ 20 ਦਿਨ ਚੱਲਦੇ ਰਹੇ ਅਤੇ 20ਵੇਂ ਦਿਨ ਪੂਰਨਮਾਸ਼ੀ ਉੱਪਰ ਨੂੰ ਸਮਾਪਤੀ ਹੋਈ ਅਤੇ 176 ਅਖੰਡ ਪਾਠ ਹੋਏ ਅਤੇ ਹੁਕਮਨਾਮਾ ਆਇਆ ਧਨਾਸਰੀ ਮਹੱਲਾ ਪੰਜਵਾਂ ਅੰਗ 673। ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੂ ਲਈਏ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਬਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਵਾਓ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਉਪਰੰਤ ਬਾਬਾ ਜੀ ਨੇ ਬਚਨ ਕੀਤੇ ਅਤੇ ਬਚਨਾਂ ਦੇ ਵਿੱਚ ਫਰਮਾਇਆ, ਗੁਰੂ ਕੀ ਸੰਗਤ, ਇਹ 176 ਅਖੰਡ ਪਾਠਾਂ ਦੀ ਸ਼ਕਤੀ ਭਾਵ ਉਸ ਦਾ ਬਲ ਇਸ ਹੁਕਮਨਾਮੇ ਦੇ ਵਿੱਚ ਹੈ ਤੇ ਜਿਹੜਾ ਇਸ ਸ਼ਬਦ ਦਾ ਜਾਪ ਕਰੇਗਾ ਉਸ ਨੂੰ ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ। ਤਾਂ ਉਸ ਸੰਗਤ ਦੇ ਵਿੱਚ ਬੈਠਾ ਜਗਰਾਉਂ ਤੋਂ ਇੱਕ ਲੜਕਾ ਸੀ, ਉਸਨੇ ਵੀ ਬਚਨ ਸੁਣਿਆ ਤੇ ਇਹ ਮਨ ਦੇ ਵਿੱਚ ਸੋਚਿਆ ਕਿ ਬਾਬਾ ਜੀ ਦਾ ਬਚਨ ਮੈਂ ਮੰਨਾਂਗਾ ਅਤੇ ਇਸ ਸ਼ਬਦ ਦਾ ਜਾਪ ਕਰਿਆ ਕਰਾਂਗਾ, ਹੋ ਸਕਦਾ ਹੈ ਮੇਰੇ ਦਿਨ ਬਦਲ ਜਾਣ, ਕਿਉਂਕਿ ਘਰ ਦੇ ਵਿੱਚ ਗਰੀਬੀ ਬੜੀ ਸੀ, ਇੱਕ ਡੰਗ ਰੋਟੀ ਪੱਕਦੀ ਸੀ ਤੇ ਕਦੇ ਭੁੱਖਾ ਹੀ ਸੌਂ ਜਾਂਦਾ ਸੀ ਅਤੇ ਬਾਬਾ ਕੇਹਰ ਸਿੰਘ ਜੀ ਤੋਂ ਹਾਰਮੋਨੀਅਮ ਵੀ ਸਿੱਖਿਆ ਕਰਦਾ ਸੀ। ਕਦੇ-ਕਦੇ ਦੀਵਾਨ ਦੇ ਵਿੱਚ ਸ਼ਬਦ ਵੀ ਪੜ੍ਹ ਲਿਆ ਕਰਦਾ ਸੀ, ਆਵਾਜ਼ ਚੰਗੀ ਸੀ। ਨਾਨਕਿਆਂ ਤੋਂ ਲਗਨ ਲੱਗੀ ਸੀ, ਨਾਨਾ ਵੀ ਤੇ ਮਾਮਾ ਵੀ ਦੋਵੇਂ ਕੀਰਤਨ ਕਰਿਆ ਕਰਦੇ ਸਨ। ਤੇ ਇੱਕ ਦਿਨ ਇਸ ਦਾ ਸ਼ਬਦ ਸੁਣ ਕੇ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ, ਕਿ ਇਹ ਮੁੰਡਾ ਨਾਨੇ ਤੇ ਮਾਮੇ ਨਾਲੋਂ ਵੀ ਅੱਗੇ ਵੱਧ ਗਿਆ ਹੈ। ਇਹ ਸਾਖੀ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਦੀ ਹੈ ਤੇ ਉਹ ਵੀ ਇਸ ਸ਼ਬਦ ਦਾ ਜਾਪ ਕਰਦਾ ਹੈ, ਕਿਉਂਕਿ ਪ੍ਰੋਫੈਸਰ ਸਾਹਿਬ ਦੀ ਜਗਰਾਉਂ ਰਹਿੰਦਿਆਂ ਦੀ ਹਾਲਤ ਬੜੀ ਤੰਗੀ ਸੀ, ਕਿਉਂਕਿ ਜਗਰਾਉਂ ਵਿਖੇ ਘਰ ਦੇ ਵਿੱਚ ਛੋਟਾ ਜਿਹਾ ਗੁਰਦੁਆਰਾ ਬਣਾਇਆ ਹੋਇਆ ਸੀ ਅਤੇ ਉੱਥੇ ਪ੍ਰੋਫੈਸਰ ਸਾਹਿਬ ਜਪਜੀ ਸਾਹਿਬ ਜੀ ਦੀਆਂ ਰੋਲਾਂ ਲਾਇਆ ਕਰਦੇ ਸਨ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਵੀ ਬਚਨ ਕਰਦੇ ਸਨ ਕਿ ਭਾਈ ਇਹ ਪਾਠੀ ਸੱਜਰ ਗਾਉ ਹਨ, ਜਿੰਨੀ ਸੇਵਾ ਕਰੋਗੇ ਉਤਨਾ ਹੀ ਫਲ ਪਾਓਗੇ। ਕੋਈ ਸਮਾਂ ਆਇਆ ਪ੍ਰੋਫੈਸਰ ਸਾਹਿਬ ਸਾਰੇ ਸਿੱਖ ਜਗਤ ਦੇ ਵਿੱਚ ਮਸ਼ਹੂਰ ਹੋ ਗਏ, ਪਰ ਸਿਰਫ ਇੱਥੇ ਹੀ ਬਸ ਨਹੀਂ, ਬਲਕਿ 1986 ਦੇ ਵਿੱਚ ਸਿੱਖ ਜਗਤ ਦੀ ਸਭ ਤੋਂ ਉੱਚੀ ਸਟੇਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬਣ ਗਏ। ਬਸ ਫਿਰ ਕੀ ਸੀ, ਫਿਰ ਤਾਂ ਆਪ ਜੀ ਨੂੰ ਸਿਰੇ ਦੀ ਸ਼ੋਹਰਤ ਮਿਲ ਗਈ। ਫਤਿਹ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੀ ਮਾਤਾ ਜੀ, ਉਹਨਾਂ ਦੀ ਬਾਬਾ ਜੀ ਦੇ ਘਰ ਦੇ ਉੱਤੇ ਬਹੁਤ ਸ਼ਰਧਾ ਸੀ ਅਤੇ ਤਕਰੀਬਨ 10-12 ਸਾਲ ਉਹਨਾਂ ਨੇ ਨਾਨਕਸਰ ਕਲੇਰਾਂ ਵਿਖੇ ਹੀ ਗੁਜ਼ਾਰੇ ਅਤੇ ਬਾਬਾ ਕੁੰਦਨ ਸਿੰਘ ਜੀ ਦੇ ਬਾਗ ਦੇ ਵਿੱਚ ਕਮਰਾ ਲਿਆ ਹੋਇਆ ਸੀ ਅਤੇ ਜਦੋਂ ਕਣਕਾਂ ਵੱਢ ਲਈਆਂ ਜਾਂਦੀਆਂ ਸਨ ਤਾਂ ਬਾਬਾ ਜੀ ਦੀ ਦੱਸੀ ਮਰਿਆਦਾ ਦੇ ਅਨੁਸਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਆਪ ਕਣਕ ਦੀਆਂ ਭਰੀਆਂ ਚੁਗਦੇ ਸਨ ਤੇ ਆਪ ਕਣਕ ਕੱਢਣੀ ਤੇ ਉਸ ਨੂੰ ਪੀਹਣਾ ਤੇ ਹੱਥੀਂ ਦੇਗ ਤਿਆਰ ਕਰਨੀ ਤੇ ਸਤਿਗੁਰ ਦੇ ਭੋਗ ਵਾਸਤੇ ਭੇਟਾ ਕਰਨੀ। ਪ੍ਰੋਫੈਸਰ ਸਾਹਿਬ ਦੀ ਮਾਤਾ ਬਹੁਤ ਸ਼ਰਧਾ ਵਾਲੀ ਸੀ, ਐਵੇਂ ਤਾਂ ਨਹੀਂ ਇਸ ਤਰ੍ਹਾਂ ਦੇ ਪੁੱਤਰ ਪੈਦਾ ਹੁੰਦੇ। ਜਿਸ ਦੇ ਮਾਤਾ ਪਿਤਾ ਜਿਤਨੀ ਅਰਾਧਨਾ ਜ਼ਿਆਦਾ ਕਰਨਗੇ, ਉਤਨਾ ਹੀ ਉਸ ਦਾ ਪੁੱਤਰ ਗੁਣਵਾਨ ਹੋਵੇਗਾ। ਜਿਵੇਂ ਪੁੱਛੋਂ ਵਾਲੇ ਬਾਬਾ ਜੀ ਦੇ ਕੋਲ ਕੋਈ ਜੱਟ ਆਉਂਦਾ ਸੀ ਤੇ ਇੱਕ ਦਿਨ ਕਹਿਣ ਲੱਗਾ, ਬਾਬਾ ਪੁੱਤਰ ਦੀ ਲੋੜ ਹੈ। ਉਹਨਾਂ ਪੁੱਛਿਆ, ਕਿਹੋ ਜਿਹਾ ਲੈਣਾ ਹੈ ਪੁੱਤਰ? ਬੀਟਰਬਾਜ਼, ਕਬੂਤਰਬਾਜ਼, ਕੋਈ ਟਾਂਗੇ ਵਾਲਾ ਜਾਂ ਕੋਈ ਸਟੇਸ਼ਨ ਦਾ ਕੁਲੀ, ਕਿਹੋ ਜਿਹਾ ਚਾਹੀਦਾ ਹੈ? ਉਸਨੇ ਕਿਹਾ, ਨਹੀਂ ਬਾਬਾ, ਚੰਗਾ ਲੈਣਾ ਹੈ। ਆਖਿਆ, ਫਿਰ ਚੰਗੇ ਵਾਸਤੇ ਕੁਝ ਕਰਨਾ ਪਵੇਗਾ, ਨਾਮ ਜਪ, ਨਿਤਨੇਮ ਕਰ, ਗੁਣ ਬਲਵਾਨ ਹੋਣਗੇ ਤਾਂ ਜੋ ਆਵੇਗਾ ਉਹ ਸੁੱਖ ਦੇਵੇਗਾ। ਸੋ ਕਹਿਣ ਤੋਂ ਭਾਵ ਸਾਧ ਸੰਗਤ ਜੀ, ਨਾਨਕਸਰ ਕਲੇਰਾਂ ਨਾਲ ਇਹ ਸ਼ੁਰੂ ਤੋਂ ਜੁੜੇ ਹੋਏ ਸਨ। ਇੱਕ ਦੋ ਪੁਸਤਕਾਂ ਵੀ ਪ੍ਰੋਫੈਸਰ ਸਾਹਿਬ ਨੇ ਲਿਖੀਆਂ ਹਨ, ਉਹਨਾਂ ਦੇ ਵਿੱਚ ਵੀ ਨਾਨਕਸਰ ਦਾ ਜ਼ਿਕਰ ਕੀਤਾ ਹੈ। ਜਿਵੇਂ ਕਿ ਇੱਕ ਥਾਂ 'ਤੇ ਦੱਸਿਆ ਕਿ ਜਦੋਂ ਇਹਨਾਂ ਦੇ ਘਰ ਬੇਟਾ ਹੋਇਆ ਤਾਂ ਉਹ ਨਾਮ ਰੱਖਣ ਲਈ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਲੈ ਕੇ ਆਏ ਤੇ ਉਸ ਦਿਨ ਹੀ ਭਾਈ ਹਰਬੰਸ ਸਿੰਘ ਦਗਾਤਾਰੀ ਵਾਲੇ ਉਹ ਵੀ ਆਪਣੇ ਲੜਕੇ ਦਾ ਨਾਮ ਰੱਖਣ ਦੇ ਲਈ ਬਾਬਾ ਜੀ ਦੇ ਕੋਲ ਲੈ ਕੇ ਆਏ। ਦੋਨਾਂ ਨੇ ਬਾਬਾ ਈਸ਼ਰ ਸਿੰਘ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਇਹਨਾਂ ਦੇ ਨਾਮ ਰੱਖਣੇ ਹਨ ਬਾਬਾ ਜੀ।
ਬਾਬਾ ਜੀ ਪ੍ਰਸੰਨ ਹੋਏ ਤੇ ਕਹਿਣ ਲੱਗੇ, ਅੱਜ ਹੁਕਮਨਾਮਾ ਆਇਆ ਸੀ, ਗੁਰਪੂਰੇ ਕਿਰਪਾ ਧਾਰੀ। ਇਸ ਲਈ ਦਰਸ਼ਨ ਸਿੰਘ ਦੇ ਬੇਟੇ ਦਾ ਨਾਮ ਗੁਰਪਾਲ ਸਿੰਘ ਰੱਖ ਦਿੱਤਾ ਅਤੇ ਹਰਬੰਸ ਸਿੰਘ ਦੇ ਬੇਟੇ ਦਾ ਨਾਮ ਗੁਰਚਰਨ ਸਿੰਘ ਰੱਖ ਦਿੱਤਾ। ਸੋ ਇਸ ਤਰ੍ਹਾਂ ਦੀਆਂ ਬੇਅੰਤ ਸਾਖੀਆਂ ਹੋਣਗੀਆਂ। ਸੋ ਸਾਧ ਸੰਗਤ ਜੀ, ਹੁਣ ਦੇਖੋ ਬਾਬਾ ਜੀ ਦਾ ਇੱਕ ਬਚਨ ਮੰਨਿਆ ਤੇ ਗੁਰਬਾਣੀ ਦੇ ਇੱਕ ਸ਼ਬਦ ਦਾ ਜਾਪ ਕੀਤਾ। ਸੋ ਕਹਿਣ ਤੋਂ ਭਾਵ ਕਿ ਜਿਵੇਂ ਇੱਕ ਸੰਕਟ ਮੋਚਨ ਜਿਹਾ ਸ਼ਰਧਾ ਪੂਰਨ ਸ਼ਬਦ ਛਪੇ ਹੋਏ ਹਨ ਤੇ ਕਈ ਇਸ ਦੇ ਉੱਤੇ ਕਿੰਤੂ ਪਰੰਤੂ ਵੀ ਕਰਦੇ ਹਨ। ਸਾਧ ਸੰਗਤ ਜੀ, ਜੇ ਤੁਸੀਂ ਸੱਚੇ ਦਿਲੋਂ ਪਰਮਾਤਮਾ ਨੂੰ ਯਾਦ ਕਰਦੇ ਹੋ, ਸੱਚੇ ਦਿਲੋਂ ਪਰਮਾਤਮਾ ਦੇ ਭਗਤ ਹੋ, ਉਸ ਅੱਗੇ ਆਪਣੀ ਬੇਨਤੀ ਅਰਦਾਸ ਸੱਚੇ ਦਿਲੋਂ ਕਰਦੇ ਰਹੋ। ਉਹ ਆਪਣੇ ਅੰਗ ਸੰਗ ਹੋ ਕੇ, ਤੁਹਾਡੇ ਅੰਗ ਸੰਗ ਹੋ ਕੇ ਖੁਦ ਪਰਮਾਤਮਾ ਦੌੜਦਾ ਹੈ ਤੇ ਖੁਦ ਤੁਹਾਡੀ ਮਦਦ ਕਰਨ ਦੇ ਲਈ ਵੀ ਆਉਂਦਾ ਹੈ। ਪਰਮਾਤਮਾ ਤੁਹਾਡੇ ਜ਼ਰੂਰ ਅੰਗ ਸੰਗ ਹੁੰਦਾ ਹੈ, ਕਿਉਂਕਿ ਸੱਚੇ ਪਾਤਸ਼ਾਹ ਪਰਮ ਪਿਤਾ ਪਰਮਾਤਮਾ ਆਪਣੇ ਭਗਤਾਂ ਨੂੰ, ਆਪਣੇ ਸਿੱਖਾਂ ਨੂੰ ਕਦੇ ਵੀ ਨਿਰਾਸ਼ ਨਹੀਂ ਕਰਦੇ। ਉਹ ਉਹਨਾਂ ਦੀ ਹਰ ਸੰਭਵ ਮਦਦ ਕਰਦੇ ਹਨ। ਪਰ ਮਦਦ ਤਾਂ ਹੀ ਹੋਵੇਗੀ ਜੇ ਅਸੀਂ ਗੁਰੂ ਨੂੰ ਯਾਦ ਕਰਾਂਗੇ, ਗੁਰੂ ਦੀ ਬਾਣੀ ਨਾਲ ਜੁੜਾਂਗੇ, ਗੁਰੂ ਦੀ ਬਾਣੀ ਨੂੰ ਪੜ੍ਹਾਂਗੇ, ਨਾਮ ਸਿਮਰਨ ਕਰਾਂਗੇ। ਹੁਣ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਬੜਾ ਪੁੰਨ ਦਾਨ ਕਰਦੇ ਹਾਂ, ਬੜਾ ਦੂਜਿਆਂ ਦਾ ਸੋਚਦੇ ਹਾਂ, ਅਸੀਂ ਤਾਂ ਕਿਸੇ ਦਾ ਬੁਰਾ ਨਹੀਂ ਕਰਦੇ, ਪਰ ਸਾਡਾ ਬੁਰਾ ਹੋ ਜਾਂਦਾ ਹੈ, ਸਾਡਾ ਕੋਈ ਭਲਾ ਨਹੀਂ ਹੋ ਰਿਹਾ। ਸਾਧ ਸੰਗਤ ਜੀ, ਸੋਚੋ ਤੁਸੀਂ ਪਰਮਾਤਮਾ ਦੇ ਲੜ ਲੱਗੇ ਹੋ, ਕਿੰਨੇ ਦਿਨ ਤੁਸੀਂ ਗੁਰਦੁਆਰੇ ਨਹੀਂ ਜਾਂਦੇ ਹੋ, ਮਹੀਨੇ ਦੇ ਵਿੱਚ ਕਿੰਨੇ ਦਿਨ ਪਾਠ ਕਰਦੇ ਹੋ? ਕਦੇ ਨਹੀਂ ਕਰਦੇ। ਪਾਠ ਕਰਨ ਦਾ ਤਾਂ ਸਾਡੇ ਕੋਲ ਟਾਈਮ ਹੀ ਨਹੀਂ। ਸਾਧ ਸੰਗਤ ਜੀ, ਜੇ ਕਿਸੇ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਪਾਠ ਕਰ ਲਓ, ਤਾਂ ਕਹਿੰਦੇ ਹਨ ਜੀ ਪਾਠ ਕਰਨ ਨਾਲ ਕੀ ਹੋਵੇਗਾ? ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਆਪਣਾ ਕਰਮ ਕਰ, ਫਲ ਦੀ ਇੱਛਾ ਨਾ ਰੱਖ, ਜਦੋਂ ਤੇਰਾ ਟਾਈਮ ਆਏਗਾ ਉਦੋਂ ਤੇਰੀ ਕਿਸਮਤ ਤੇਰਾ ਸਾਥ ਦੇਵੇਗੀ। ਪਰਮਾਤਮਾ ਆਪਣੇ ਆਪ ਤੇਰਾ ਜੋ ਮਿਹਨਤ ਦਾ ਫਲ ਹੈ ਤੈਨੂੰ ਦੇਣਗੇ। ਤੂੰ ਪਾਠ ਕਰ, ਬਸ ਮਿਹਨਤ ਕਰਦਾ ਰਹਿ, ਪਰਮਾਤਮਾ ਜ਼ਰੂਰ ਤੇਰੇ ਰੰਗ ਭਾਗ ਲਾਉਣਗੇ। ਇਸ ਕਰਕੇ ਸਾਧ ਸੰਗਤ ਜੀ, ਬਾਣੀ ਪੜ੍ਹਿਆ ਕਰੋ, ਗੁਰੂ ਵਾਲੇ ਬਣੋ ਤੇ ਬਾਣੀ ਪੜ੍ਹਨ ਦੇ ਨਾਲ ਹੀ ਸਾਡਾ ਜੋ ਜੀਵਨ ਹੈ ਸਫਲਾ ਹੋਏਗਾ। ਕਿਉਂਕਿ ਅਸੀਂ ਵੀ ਜਾਣਦੇ ਹਾਂ ਕਿ ਅੱਜ ਕੱਲ੍ਹ ਬਿਜੀ ਸ਼ਡਿਊਲ ਹੈ, ਕੰਮਾਂ ਕਾਰਾਂ ਦੇ ਵਿੱਚ ਟਾਈਮ ਨਹੀਂ ਲੱਗਦਾ, ਪਰ ਜਦੋਂ ਵੀ ਥੋੜ੍ਹਾ ਬਹੁਤਾ ਸਮਾਂ ਲੱਗਦਾ ਹੈ ਬਾਣੀ ਸੁਣ ਲਿਆ ਕਰੋ, ਪੜ੍ਹ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।